ਅਮਰੀਕਾ ਵੀ ਸੋਚ ਰਿਹਾ ਕਿ ਸਾਨੂੰ ਮੁਹੱਲਾ ਕਲੀਨਿਕਾਂ ਦਾ ਮਾਡਲ ਦਿਓ, ਅਸੀਂ ਵੀ ਕੁਛ ਨਾ ਕੁਛ ਨੇੜੇ ਇਲਾਜ ਦਾ ਜਿਹੜਾ, ਕਈ ਵਾਰੀ ਉਹ ਇਲਾਜ ਓਡਾ ਨਹੀਂ ਹੁੰਦਾ। ਅਮਰੀਕਾ ਵੀ ਸੋਚ ਰਿਹਾ ਕਿ ਸਾਨੂੰ ਮੁਹੱਲਾ ਕਲੀਨਿਕਾਂ ਦਾ ਮਾਡਲ ਦਿਓ, ਅਸੀਂ ਵੀ ਕੁਛ ਨਾ ਕੁਛ ਨੇੜੇ ਇਲਾਜ ਦਾ ਜਿਹੜਾ ਕਈ
ਅਮਰੀਕਾ ਤੁਹਾਡਾ ਸੋਚ ਰਿਹਾ ਸੀ ਕਿ ਅਮਰੀਕਾ ਕਹਿ ਰਿਹਾ ਸੀ ਕਿ ਮੁਹੱਲਾ ਕਲੀਨਿਕਾਂ ਦਾ ਸਾਨੂੰ ਵੀ ਤੁਸੀਂ ਉਹ ਦਿਓ, ਕਈ ਵਾਰੀ ਇਲਾਜ ਐਡਾ ਨਹੀਂ ਹੁੰਦਾ, ਨੇੜੇ ਇਲਾਜ ਹੋ ਜਾਊਗਾ। ਫੇਰ ਤੁਸੀਂ ਕਿਉਂ 200-200, 300-300 ਕਿਲੋਮੀਟਰ ਜਹਾਜ਼ ਤੋਂ ਉੱਡ ਜਾਂਦੇ ਆ? ਐਡਾ ਤੁਹਾਡਾ ਇਲਾਜ ਕਿੱਡਾ ਕੁ ਵੱਡਾ ਹੋ ਗਿਆ ਸੀ? ਅਸੀਂ ਮੰਨਦੇ ਆ ਕਿ ਤੁਹਾਡੀ ਜਿਹੜੀ ਹਾਲਤ ਆ, ਉਹ ਗੰਭੀਰ ਹੋ ਗਈ ਹੋਊਗੀ। ਤੁਸੀਂ ਹੈਲੀਕਾਪਟਰ ਤੋਂ ਉੱਤੇ ਨਹੀਂ ਡਿੱਗੇ, ਤੁਸੀਂ ਡਿੱਗੇ ਕਿੰਨੀ ਫੁੱਟ ਤੋਂ ਹੋਵੋਗੇ? ਤੁਸੀਂ ਆਪ ਕਿਹਾ ਫੇਸਬੁੱਕ ਤੇ ਕਿ ਜੀ ਉਹ ਸੀੜ੍ਹੀ ਮੈਨੂੰ ਦਿਖੀ ਨਹੀਂ ਗੀ, ਪੌੜੀ ਨਹੀਂ ਦਿਖੀ ਜਹਾਜ਼ ਦੀ। ਹੁਣ ਤੁਸੀਂ ਹੱਦੋਂ ਵੱਧ 5 ਫੁੱਟ ਤੋਂ ਡਿੱਗੇ ਹੋਵੋਗੇ ਜਾਂ 7 ਫੁੱਟ ਤੋਂ ਡਿੱਗੇ ਹੋਵੋਗੇ, ਪਰ ਪੰਜਾਬ ਦੇ ਵਿੱਚ ਕੁਝ ਇਹੋ ਜਿਹੇ ਲੋਕ ਪਏ ਆ ਜਿਹੜੇ 20-20 ਫੁੱਟ ਤੋਂ ਉੱਤੋਂ ਡਿੱਗ ਪੈਂਦੇ ਆ, ਕਈ 30-30 ਫੁੱਟ ਤੋਂ ਡਿੱਗ ਪੈਂਦੇ ਆ, ਕਈ 15-15 ਫੁੱਟ ਤੋਂ ਡਿੱਗ ਪੈਂਦੇ ਆ। ਫਿਰ ਉਹਨਾਂ ਨੂੰ ਦਿੱਲੀ ਕਿਵੇਂ ਲੈ ਕੇ ਜਾਇਆ ਜਾਊਗਾ? ਦੂਸਰੀ ਗੱਲ, ਜੇਕਰ ਅਮਰੀਕਾ ਵਾਲੇ ਤੁਹਾਨੂੰ ਇਹ ਕਹਿੰਦੇ ਆ ਕਿ ਅਸੀਂ ਸੋਚ ਰਹੇ ਆ ਮੁਹੱਲਾ ਕਲੀਨਿਕਾਂ ਬਾਰੇ, ਤੇ ਫਿਰ ਅਮਰੀਕਾ ਵਾਲੇ ਇਲਾਜ ਕਰਾਉਣ ਤੁਹਾਡੇ ਅਮਰੀਕਾ 'ਚ ਕਿਉਂ ਨਹੀਂ ਆ ਰਹੇ? ਤੁਸੀਂ ਲੋਕਾਂ ਨੂੰ ਗੱਪ ਕਿਉਂ ਮਾਰ ਰਹੇ ਆ? ਤੁਸੀਂ ਗੱਪਾਂ ਦਾ ਮਹਿਲ ਕਿਉਂ ਉਸਾਰ ਰਹੇ ਆ? ਉਹਨਾਂ ਗੱਪਾਂ ਦਾ ਤੁਸੀਂ ਜਿਹੜਾ ਸੁਪਨਾ ਉਹ ਬਾਹਰ ਦੇ NRIਆਂ ਨੂੰ ਵਿਖਾਉਂਦੇ ਆ। ਔਰ ਤੁਸੀਂ ਪੰਜਾਬ ਦੇ ਲੋਕ ਜਿਹੜੇ ਬਿਮਾਰ ਨਹੀਂ ਹੁੰਦੇ, ਉਹਨਾਂ ਨੂੰ ਇੰਜ ਲੱਗਦਾ ਕਿ ਬਾਈ ਹੁਣ ਭਗਵੰਤ ਮਾਨ ਆ ਗਿਆ, ਹੌਸਪੀਟਲਾਂ ਵਿੱਚ, ਮੁਹੱਲਾ ਕਲੀਨਿਕਾਂ ਵਿੱਚ ਬੱਲੇ ਬੱਲੇ ਹੋ ਜੂਗੀ ਤੇ ਬੇਫਿਕਰ ਹੋ ਜੂਗੀ। ਪਰ ਉਹਨਾਂ ਨੂੰ ਨਹੀਂ ਪਤਾ ਕਿ ਜਿਹੜੇ ਬੰਦੇ ਨੇ ਮੁਹੱਲਾ ਕਲੀਨਿਕ ਬਣਾਇਆ ਹੋਵੇ, ਇਹ ਤਾਂ ਇੰਜ ਲੱਗਦਾ ਕਿ ਜਿਹੜੇ ਵਿਅਕਤੀ ਨੇ, ਜਿਹੜੇ ਹਲਵਾਈ ਨੇ ਲੰਗਰ ਪਕਾਇਆ ਹੋਵੇ, ਉਹਨੇ ਲੰਗਰ ਖਾਧਾ ਹੀ ਨਾ ਹੋਵੇ। ਹੁਣ ਲੰਗਰ ਖਾਣ ਦਾ ਮਤਲਬ ਕੀ ਆ? ਅਸੀਂ ਤਾਂ ਇਹ ਕਹਿੰਦੇ ਆ ਕਿ ਜਿਹੜਾ ਮੁਹੱਲਾ ਕਲੀਨਿਕਾਂ ਤੇ ਕਰੋੜਾਂ ਰੁਪਈਆ ਲੱਗਿਆ, ਉਹ ਬਹੁਤ ਵਧੀਆ ਲੱਗਿਆ। 18.5 ਲੱਖ ਰੁਪਈਏ ਦਾ ਤੁਸੀਂ ਇੱਕ ਮੁਹੱਲਾ ਕਲੀਨਿਕ ਬਣਾਇਆ, 18,37,467 ਰੁਪਈਆਂ ਦਾ। ਤੁਸੀਂ 500 ਤੋਂ ਪਲੱਸ ਮੁਹੱਲਾ ਕਲੀਨਿਕ ਬਣਾਏ ਆ, ਜਿਹੜਾ ਲਗਭਗ 100 ਕਰੋੜ ਰੁਪਈਏ ਦੇ ਲਾਗੇ ਦਾਗੇ ਬਣਦਾ। ਹੁਣ 100 ਕਰੋੜ ਰੁਪਈਆ ਲਾ ਕੇ ਹਲਵਾਈ ਜੀ ਤੁਸੀਂ ਲੰਗਰ ਪਕਾਇਆ, ਹੁਣ ਤੁਸੀਂ ਉਹ ਲੰਗਰ ਖਾ ਨਹੀਂ ਰਹੇ। ਕੀ ਗੱਲ, ਲੰਗਰ ਮੁੱਕ ਗਿਆ ਕਿ ਉਹ ਲੰਗਰ ਦੇ ਵਿੱਚ ਕਰਲੀ ਡਿੱਗ ਪਈ ਜਾਂ ਉਹ ਲੰਗਰ ਦੇ ਵਿੱਚ ਕੋਈ ਕੈਮੀਕਲ ਪਾਤਾ? ਉਹ ਗੱਲ ਤੁਹਾਡੇ ਤੇ ਲੱਗ ਰਹੀ ਆ ਕਿ ਮਾਨ ਸਾਹਿਬ ਜੀ, ਤੁਸੀਂ ਜਦੋਂ ਮੁਹੱਲਾ ਕਲੀਨਿਕ ਬਣਾ ਦਿੱਤੇ ਆ, ਉਹਦੇ ਵਿੱਚੋਂ ਕਿਉਂ ਡਰਦੇ ਆ ਤੁਸੀਂ? ਕਿਉਂ ਜਾ ਕੇ ਦਾਖਲ ਨਹੀਂ ਹੋਏ? ਕਿਉਂ ਜਾ ਕੇ ਸਰਕਾਰੀ ਹਸਪੀਟਲਾਂ 'ਚ ਦਾਖਲ ਨਹੀਂ ਹੋਏ ਪੰਜਾਬ ਦੇ? ਕੀ ਗੱਲ, ਉੱਥੇ ਡਾਕਟਰ ਹੈ ਨਹੀਂ? ਨੰਬਰ 1। ਮਸ਼ੀਨਾਂ ਹੈ ਨਹੀਂ? ਨੰਬਰ 2। ਜਾਂ ਉੱਥੇ ਇਲਾਜ ਹੀ ਹੈ ਨਹੀਂ? ਨੰਬਰ 3। ਮੁਹੱਲਾ ਕਲੀਨਿਕ ਉੱਥੇ ਕਿਉਂ ਨਹੀਂ ਹੋਏ? ਨੰਬਰ 1, ਕੀ ਉੱਥੇ ਇਲਾਜ ਹੈ ਨਹੀਂ? ਨੰਬਰ 2, ਕਿ ਤੁਸੀਂ ਡਰਦੇ ਹੋ ਉੱਥੋਂ ਦਾਖਲ ਹੋਣ ਤੋਂ? ਤੁਹਾਨੂੰ ਇਹ ਚੀਜ਼ ਦਾ ਪਤਾ ਸੀ ਕਿ ਉੱਥੇ ਕਿਸੇ ਨੇ ਹੱਥ ਨਹੀਂ ਪਾਉਣਾ? ਸਭ ਤੋਂ ਵੱਡੀ ਗੱਲ ਇਹ ਕਿ ਤੁਸੀਂ ਜਿਹੜੇ ਆਹ 3 ਕਰੋੜ ਲੋਕ ਆ, ਇਹਨਾਂ ਨੂੰ ਚੱਕਰਾਂ 'ਚ ਪਾਈ ਫਿਰਦੇ ਆ ਵੀ ਅਸੀਂ ਆਹ ਕਰਤਾ ਸੀ, ਉਹ ਕਰਤਾ, ਅਸੀਂ ਇਹ ਕਰਤਾ ਸੀ, ਉਹ ਕਰਤਾ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਵਰਕਰ ਬੈਠੇ ਆ, ਉਹ ਤੁਸੀਂ ਲੋਕਾਂ ਨੂੰ ਜਾ ਜਾ ਕੇ ਕਹਿੰਦੇ ਹੁੰਦੇ ਆ ਕਿ ਆਹ ਅਸੀਂ ਕਰਤਾ ਸੀ, ਉਹ ਕਰਤਾ। ਜਿਹੜੇ ਵੋਟਾਂ ਮੰਗਦੇ ਆ ਐਮਐਲਏ ਦੀਆਂ, ਜਿਹੜੇ ਵੋਟਾਂ ਸਰਪੰਚੀ ਦੀਆਂ ਮੰਗਣਗੇ, ਬਾਈ ਇੱਕ ਤਾਂ ਹੁੰਦਾ ਚੱਪਣੀ 'ਚ ਨੱਕ ਡੋਬ ਕੇ ਮਰਨਾ, ਤੁਸੀਂ ਆਪਦਾ ਮੂੰਹ ਆਪ ਘੁੱਟ ਕੇ ਮਰ ਜਾਓ ਜੇ, ਜਿਹੜੇ ਹਾਲਾਤ ਹੋਏ ਪਏ ਆ। ਹੇ ਪੰਜਾਬ ਦੇ ਲੋਕੋ, ਜਦੋਂ ਤੁਹਾਡੇ ਕੋਲ ਝਾੜੂ ਵਾਲੇ ਵੋਟ ਮੰਗਣ, ਚਾਹੇ ਉਹ ਸਰਪੰਚੀ ਦੀ ਮੰਗਣ, ਚਾਹੇ ਉਹ ਮੈਂਬਰੀ ਦੀ ਮੰਗਣ, ਚਾਹੇ ਉਹ ਐਮਐਲਏ ਦੀ ਮੰਗਣ, ਚਾਹੇ ਉਹ ਬਲਾਕ ਸੰਮਤੀ ਦੀ ਵੋਟ ਮੰਗਣ, ਚਾਹੇ ਉਹ ਕਿਸੇ ਚੀਜ਼ ਦੀ ਵੋਟ ਮੰਗਣ, ਤੇ ਉਹ ਇਹ ਕਹਿਣ ਕਿ ਮਾਨ ਸਾਹਿਬ ਨੇ ਮੁਹੱਲਾ ਕਲੀਨਿਕ ਬਣਾਤੇ ਆ। ਹੁਣ ਜੇਕਰ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਆ, ਹੋ ਸਕਦਾ ਉਹਨਾਂ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਇਸ ਕਰਕੇ ਇਹ ਨਹੀਂ ਪਹੁੰਚੇ। ਹੁਣ ਦਿੱਲੀ ਜਾ ਕੇ ਤੁਸੀਂ ਜਿਹੜੇ ਅਰਵਿੰਦ ਕੇਜਰੀਵਾਲ ਨੇ ਮੁਹੱਲਾ ਕਲੀਨਿਕ ਬਣਾਏ ਆ, ਫਿਰ ਤੁਸੀਂ ਦਿੱਲੀ ਦੇ ਅਰਵਿੰਦ ਕੇਜਰੀਵਾਲ ਦੇ ਬਣਾਏ ਹੋਏ ਮੁਹੱਲਾ ਕਲੀਨਿਕਾਂ 'ਚ ਦਾਖਲ ਕਿਉਂ ਨਹੀਂ ਹੋਏ? ਮੀਡੀਆ ਚੈਨਲਾਂ ਵਾਲੇ ਦੱਸ ਰਹੇ ਆ ਕਿ ਅਪੋਲੋ ਹਸਪੀਟਲ ਆ ਕੋਈ, ਤੁਸੀਂ ਉੱਥੇ ਜਾ ਕੇ ਦਾਖਲ ਹੋਏ ਆ। ਅਪੋਲੋ ਹਸਪੀਟਲ ਵਿੱਚ ਕਿਉਂ ਦਾਖਲ ਹੋਏ ਆ? ਦਿੱਲੀ ਦੇ ਮੁਹੱਲਾ ਕਲੀਨਿਕਾਂ 'ਚ ਕਿਉਂ ਨਹੀਂ ਦਾਖਲ ਹੋਏ? ਉੱਥੇ ਤਾਂ ਅਰਵਿੰਦ ਕੇਜਰੀਵਾਲ ਨੇ ਸਭ ਤੋਂ ਪਹਿਲਾਂ ਬਣਾਏ ਸੀ, ਉੱਥੇ ਕੀ ਕਮੀ ਪੇਸ਼ੀ ਸੀ, ਉਹ ਦੱਸੋ। ਤੇ ਜੇਕਰ ਤੁਸੀਂ ਦਿੱਲੀ ਦੇ ਮੁਹੱਲਾ ਕਲੀਨਿਕਾਂ 'ਚ ਦਾਖਲ ਨਹੀਂ ਹੋਏ, ਤੁਸੀਂ ਪੰਜਾਬ ਦੇ ਮੁਹੱਲਾ ਕਲੀਨਿਕਾਂ 'ਚ ਦਾਖਲ ਨਹੀਂ ਹੋਏ, ਤੇ ਫੇਰ ਤੁਸੀਂ ਇਹ ਕਿਵੇਂ ਕਹਿ ਸਕਦੇ ਆ ਲੋਕਾਂ ਨੂੰ ਕਿ ਅਸੀਂ ਬਹੁਤ ਵਧੀਆ ਹਸਪੀਟਲ ਕਰਤੇ ਆ, ਮੁਹੱਲਾ ਕਲੀਨਿਕ ਬਣਾਤੇ ਆ? ਵੱਡੇ ਵੱਡੇ ਬੈਨਰ ਕਿਉਂ ਲਾਏ? ਉਹ ਮੁਹੱਲਾ ਕਲੀਨਿਕਾਂ ਦੇ ਫਿੱਟੇ ਲਾਹਨਤ ਆ, ਜਿਹੜਾ ਇੱਕ ਮੁੱਖ ਮੰਤਰੀ ਦਾ ਇਲਾਜ ਨਹੀਂ ਕਰ ਸਕਦਾ। ਇੱਕ ਵਿਅਕਤੀ ਦਾ ਇਲਾਜ ਕਰਨ ਨੂੰ ਉੱਥੇ ਸਮਾਨ ਪੂਰਾ ਨਹੀਂਗਾ, ਉੱਥੇ ਕੁਛ ਹੈ ਨਹੀਂਗਾ। ਇੱਕ 23 ਜ਼ਿਲ੍ਹਿਆਂ ਦੇ ਹਸਪੀਟਲਾਂ ਵਿੱਚ ਇੱਕ ਬੰਦੇ ਦੇ ਇਲਾਜ ਵਾਸਤੇ ਕੁਛ ਹੈ ਨਹੀਂਗਾ, ਫਿਰ ਉਹ 3 ਕਰੋੜ ਲੋਕਾਂ ਦਾ ਇਲਾਜ ਕਿਵੇਂ ਕਰਦੇ ਹੋਣਗੇ? ਤੁਸੀਂ 5 ਲੱਖ ਵਾਲਾ ਕਾਰਡ ਚਲਾਉਂਦੇ, ਤੁਹਾਨੂੰ ਵੀ ਪਤਾ ਲੱਗਦਾ ਕਿਵੇਂ ਚੱਲਦਾ, ਕਿਵੇਂ ਨਹੀਂ ਚੱਲਦਾ।
ਸੁਣਨ ਦੇ ਵਿੱਚ ਇਹ ਵੀ ਆਉਂਦਾ ਕਿ ਜਿਹੜਾ ਟ੍ਰਿਬਿਊਨ ਚੈਨਲ ਦੀ ਖਬਰ ਸੀ, ਕੋਈ ਪੱਤਰਕਾਰ ਸੱਜਣ ਦੇ ਰਿਹਾ ਸੀ ਖਬਰ, ਤਰਕ ਟੀਵੀ ਚੈਨਲ ਵਾਲਾ ਸੀ, ਉਹ ਦੱਸ ਰਿਹਾ ਸੀ ਕਿ 600 ਕਰੋੜ ਰੁਪਈਆ ਤੁਸੀਂ 5 ਲੱਖ ਵਾਲੇ ਕਾਰਡ ਦਾ ਦੇਣਾ, ਤੇ ਉਹ ਇਸ ਕਰਕੇ ਪ੍ਰਾਈਵੇਟ ਹਸਪੀਟਲ ਵਾਲਿਆਂ ਨੇ, ਪੰਜਾਬੀ 'ਚ ਜਿਹਨੂੰ ਕਹਿੰਦੇ ਆ ਨਾ, ਹੱਥ ਜੋੜਤੇ ਆ, ਸਤਿ ਸ੍ਰੀ ਅਕਾਲ ਕਰਤੀ ਆ ਤੁਹਾਡੇ 5 ਲੱਖ ਵਾਲੇ ਕਾਰਡ ਨੂੰ। ਜਿਵੇਂ ਹੁਣ ਤੁਹਾਡਾ ਤਾਂ ਇਲਾਜ ਦਿੱਲੀ 'ਚੋਂ ਹੋ ਜਾਊਗਾ, ਤੁਹਾਡਾ ਇਲਾਜ ਅਮਰੀਕਾ 'ਚੋਂ ਵੀ ਹੋ ਜਾਊਗਾ। ਹਾਲਾਂਕਿ ਅਮਰੀਕਾ ਵਾਲੇ ਮੁਹੱਲਾ ਕਲੀਨਿਕ ਮੰਗਦੇ ਸੀ ਤੁਹਾਡੇ ਕੋਲੋਂ, ਪਰ ਆਹ ਲੋਕ ਕਿੱਥੇ ਜਾਣਗੇ ਜਿਹੜੇ 20-20 ਫੁੱਟ ਤੋਂ ਡਿੱਗਦੇ ਆ, ਜਿਹੜਾ ਇੱਥੋਂ 10-10 ਫੁੱਟ ਤੋਂ, 15-15 ਫੁੱਟ ਤੋਂ ਡਿੱਗਦੇ ਆ, ਕਈ ਬਿਲਡਿੰਗਾਂ ਤੋਂ ਡਿੱਗ ਪੈਂਦੇ ਆ, ਉਹ ਕਿੱਥੇ ਜਾਣਗੇ? ਕਈ ਧੌਣਾਂ, ਜਿਨ੍ਹਾਂ ਵਿਚਾਰਿਆਂ ਦੀਆਂ ਧੌਣਾਂ ਕਰੈਕ ਹੋਈਆਂ ਪਈਆਂ। ਮੈਂ ਕਈ ਵਾਰ ਕਹਿ ਚੁੱਕਿਆ ਲੋਕੋ, ਇਹ ਬਹੁਤ ਤਗੜੀ ਗੱਲ ਆ ਕਿ ਇੱਕ ਮੁੱਖ ਮੰਤਰੀ ਦਾ ਪੰਜਾਬ ਦੇ ਹਸਪੀਟਲਾਂ ਵਿੱਚ ਇਲਾਜ ਨਾ ਹੋ ਰਿਹਾ ਹੋਵੇ, ਜਾ ਕੇ ਦਿੱਲੀ ਦੇ ਹਸਪੀਟਲ ਦੇ ਵਿੱਚ ਇਲਾਜ ਹੋ ਰਿਹਾ ਹੋਵੇ। ਇਹਦੇ ਉੱਤੇ ਪੰਜਾਬ ਵਾਸਤੇ ਸ਼ਰਮਨਾਕ ਗੱਲ ਕੀ ਹੋ ਸਕਦੀ ਆ ਕਿ ਵਿਰੋਧੀਆਂ ਦੇ ਹੀ ਤੰਜ ਕੱਸਣ ਜੋਗਰੇ ਰਹਿ ਗਏ। ਵਿਧਾਨ ਸਭਾ ਦੇ ਵਿੱਚ ਤਾਂ ਚੀਕਾਂ ਮਾਰਦੇ ਆ, ਆਪਦੇ ਵਾਸਤੇ ਹਸਪੀਟਲ ਨਹੀਂ ਬਣਾ ਸਕਿਆ, 3 ਕਰੋੜ ਲੋਕਾਂ ਵਾਸਤੇ ਮੁਹੱਲਾ ਕਲੀਨਿਕ ਬਣਾਉਣ ਲੱਗਿਆ ਸੀ। ਮੈਂ ਤੇ ਇਹ ਵੀ ਕਹੀ ਜਾਨਾ ਕਿ ਜਿਹੜੇ ਮੁਹੱਲਾ ਕਲੀਨਿਕ ਬਣਾਏ ਆ, ਉਹਨਾਂ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਹੋਊਗੀ ਪੰਜਾਬ ਦੇ ਵਿੱਚ, ਪਰ ਜਿਹੜੇ ਕੇਜਰੀਵਾਲ ਨੇ ਮੁਹੱਲਾ ਕਲੀਨਿਕ ਦਿੱਲੀ 'ਚ ਬਣਾਏ ਆ ਬਈ, ਉਹਨਾਂ 'ਚ ਤਾਂ ਕੋਈ ਕਮੀ ਪੇਸ਼ੀ ਨਹੀਂ ਹੋਊਗੀ, ਉਹਨਾਂ ਵਿੱਚ ਤਾਂ ਕੋਈ ਕਮੀ ਨਹੀਂ ਹੋਣੀ, ਕਿਉਂਕਿ ਉਹ ਤਾਂ ਇਦੋਂ ਪਹਿਲਾਂ ਦੇ ਬਣੇ ਆ। ਫਿਰ ਉੱਥੇ ਜਾ ਕੇ ਵੀ ਦਾਖਲ ਨਹੀਂ ਹੋਇਆ ਤੇ ਜਾ ਕੇ ਹੋ ਗਿਆ ਅਪੋਲੋ ਹਸਪੀਟਲ ਵਿੱਚ ਦਾਖਲ। ਕਮਾਲ ਹੋ ਗਈ। ਇੱਥੋਂ ਪਤਾ ਲੋਕੋ, ਸਮਝੋ ਗੱਲ ਨੂੰ, ਇਹ ਗੱਲਾਂ ਵਾਲਾ ਮੰਤਰੀ ਆ, ਤੁਸੀਂ ਗੱਲਾਂ 'ਚ ਆ ਗਏ। ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਕਿਸੇ ਰਿਸ਼ਤੇਦਾਰ ਤੇ ਵਿਸ਼ਵਾਸ ਨਹੀਂ ਕੀਤਾ, ਇੰਨਾ ਇਹਨਾਂ ਨੇ ਰੱਬ ਤੇ ਵਿਸ਼ਵਾਸ ਨਹੀਂ ਕੀਤਾ। ਤੇ ਲੋਕ ਰੱਬ ਨੂੰ ਇਹ ਕਹਿਣ ਲੱਗ ਗਏ ਸੀ ਕਿ ਸਾਡੇ ਵਾਸਤੇ ਫਰਿਸ਼ਤਾ ਘੱਲਤਾ, ਸਾਡੇ ਵਾਸਤੇ ਆਹ ਘੱਲਤਾ, ਜਿਹਦੇ ਕਰਕੇ ਹੋਰ ਕੋਈ ਭਗਵੰਤ ਮਾਨ ਦੀ ਸ਼ਕਲ ਨਾਲ, ਕਹਿੰਦੇ ਨੇ ਇੱਕ ਸ਼ਕਲ ਦੇ ਸੱਤ ਅੱਠ ਬੰਦੇ ਹੋਣਗੇ, ਤਾਂ ਤੇਰੀ ਸ਼ਕਲ ਦੇ ਨਾਲ ਦੇ ਵੀ ਮਾਨ ਸਾਹਿਬ, ਤੁਹਾਡੀ ਸ਼ਕਲ ਦੇ ਨਾਲ ਵੀ ਸੱਤ ਅੱਠ ਬੰਦੇ ਹੋਣਗੇ, ਪਰ ਸੱਤਾਂ ਅੱਠਾਂ ਵਿੱਚੋਂ ਤੁਹਾਡੀਆਂ ਗੱਲਾਂ ਤੇ ਡੁੱਲ ਗਏ। ਜਿਵੇਂ ਉਹ ਗਾਣਾ ਨਹੀਂ ਆਇਆ ਸੀ, ਤੇਰੀ ਮਹਿੰਦੀ ਲੱਗੀ ਪੱਗ ਉੱਤੇ ਸੋਹਣਿਆ ਮੈਂ ਡੁੱਲ, ਪਤਾ ਨਹੀਂ ਗਾਣਾ ਜਿਹਾ ਸੀਗਾ ਕਿ ਡੁੱਲ ਗਈ ਮੈਂ ਪੱਟ ਹੋਣਿਆ, ਉਸ ਤਰ੍ਹਾਂ ਇਹ ਤੁਹਾਡੀਆਂ ਗੱਲਾਂ ਤੇ ਡੁੱਲ ਗਏ ਲੋਕ, ਜਿਹਦੇ ਕਰਕੇ 92 ਤੀਲਾਂ ਦਿੱਤੀਆਂ। ਤੇ ਵੱਡੀ ਤੀਲਾ ਜਿਹੜੀ ਬੌਕਰ ਸਭ ਤੋਂ ਤਗੜੀ, ਉਹਨੇ ਆਪਦੇ ਇਲਾਜ ਵਾਸਤੇ ਹਸਪੀਟਲ ਨਹੀਂ ਬਣਾਇਆ ਤੇ ਦਿੱਲੀ ਦੇ ਵਿੱਚ ਜਾ ਕੇ ਦਾਖਲ ਪਏ ਆ। ਇਹ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੇ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਦਾ ਇਲਾਜ ਕਰਨ ਨੂੰ ਹਸਪੀਟਲ ਹੈ ਨਹੀਂ, ਇਹ ਸਾਰੇ ਹਸਪੀਟਲਾਂ ਦੇ ਤੁਸੀਂ ਯਾਦ ਰੱਖੋ, ਆਪ ਹਸਪੀਟਲ ਸਾਰੇ ਦੇ ਸਾਰੇ ਤੁਸੀਂ ਫੇਲ ਕਰਤੇ ਆ ਤੁਹਾਡੀ ਇਸ ਗੱਲ ਨੇ। ਤੁਸੀਂ ਦਾਖਲ ਪੰਜਾਬ 'ਚ ਹੋਣਾ ਸੀ ਜਾਂ ਮੁਹੱਲਾ ਕਲੀਨਿਕਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।